ਅਯੋਧਿਆ ਵਿੱਚ ਬਣਾਏ ਜਾ ਰਹੇ ਭਗਵਾਨ ਸ਼੍ਰੀ ਰਾਮ ਦੇ ਮੰਦਿਰ ਦੀ ਬਾਈ ਜਨਵਰੀ ਨੂੰ ਹੋ ਰਹੀ ਪ੍ਰਾਣ ਪ੍ਰਤਿਸ਼ਠਾ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਦੇਸ਼ ਅਤੇ ਵਿਦੇਸ਼ ਵਿੱਚ ਰਾਮ ਭਗਤਾਂ ਸਮੇਤ ਸਮਾਜ ਦੇ ਵੱਖ-ਵੱਖ ਵਰਗਾਂ ਦੇ ਲੋਕਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇਸੇ ਕੜੀ ਤਹਿਤ ਲੁਧਿਆਣਾ ਦੇ ਹੌਜ਼ਰੀ ਕਾਰੋਬਾਰੀਆਂ ਵੱਲੋਂ ਵੀ ਇਸ ਮੌਕੇ ਆਪਣੇ ਢੰਗ ਨਾਲ ਵਡਮੁੱਲਾ ਯੋਗਦਾਨ ਪਾਇਆ ਜਾ ਰਿਹਾ ਹੈ। ਪੇਸ਼ ਹੈ ਇੱਕ ਰਿਪੋਰਟ।
ਲੁਧਿਆਣਾ ਚ ਅਯੁੱਧਿਆ ਤੇ ਰਾਮ ਨਾਮ ਵਾਲੀਆਂ ਸਵੈਟ ਸ਼ਰਟਾਂ ਬਿਨਾਂ ਨਫੇ ਨੁਕਸਾਨ ਦੇ ਬਣਾਈਆਂ ਜਾ ਰਹੀਆਂ ਨੇ। ਭਗਵਾਨ ਸ਼੍ਰੀ ਰਾਮ ਦੇ ਬਾਲ ਸਰੂਪ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲਾਂ ਲੁਧਿਆਣਾ 'ਚ ਵਿਸ਼ੇਸ਼ ਸਵੈਟ ਸ਼ਰਟਾਂ ਤਿਆਰ ਕੀਤੀਆਂ ਜਾ ਰਹੀਆਂ ਨੇ। ਪੰਜ ਵੱਖੋ ਵੱਖਰੇ ਰੰਗਾਂ 'ਚ ਬਣਾਏ ਜਾ ਰਹੇ ਇਹਨਾਂ ਸਵੈਟਰਾਂ ਤੇ ਅਯੁੱਧਿਆ ਅਤੇ ਭਗਵਾਨ ਰਾਮ ਦੇ ਬਾਲ ਸਰੂਪ ਸਮੇਤ ਸ਼੍ਰੀ ਰਾਮ ਮੰਦਰ ਨੂੰ ਵੀ ਦਰਸਾਇਆ ਗਿਆ ਹੈ। ਅਯੁੱਧਿਆ ਤੇ ਦਿੱਲੀ ਸਮੇਤ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਸ਼੍ਰੀ ਰਾਮ ਭਗਤਾਂ ਵੱਲੋਂ ਇਹਨਾਂ ਸਵੈਟ ਸ਼ਰਟਾਂ ਦੇ ਆਰਡਰ ਲਗਾਤਾਰ ਦਿੱਤੇ ਜਾ ਰਹੇ ਨੇ, ਜਿਸ ਦੇ ਚਲਦਿਆਂ ਦਿਨ ਰਾਤ ਸਵੈਟਰਾਂ ਦੀ ਬੁਣਤਰ ਦਾ ਕੰਮ ਚੱਲ ਰਿਹਾ ਹੈ। ਹੌਜਰੀ ਕਾਰੋਬਾਰੀ ਮੁਕੇਸ਼ ਮਦਾਨ ਨੇ ਦੱਸਿਆ ਕਿ ਅਯੁੱਧਿਆ ਨਗਰੀ ਅਤੇ ਰਾਮ ਭਗਤਾਂ ਦੀਆਂ ਭਾਵਨਾਵਾਂ ਨੂੰ ਧਿਆਨ 'ਚ ਰੱਖਦਿਆਂ ਉਹਨਾਂ ਇਸ ਪ੍ਰਾਣ ਪ੍ਰਤਿਸ਼ਠਾ ਸਮਾਗਮ ਨੂੰ ਯਾਦਗਾਰੀ ਬਣਾਉਣ ਦੀ ਸੋਚ ਨਾਲ ਅਜਿਹੀਆਂ ਸਵੈਟ ਸ਼ਰਟਾਂ ਦਾ ਉਪਰਾਲਾ ਕੀਤਾ। ਉਹਨਾਂ ਕਿਹਾ ਕਿ ਵੱਡੀ ਮਾਤਰਾ 'ਚ ਉਹਨਾਂ ਨੂੰ ਵੱਖ-ਵੱਖ ਥਾਵਾਂ ਤੋਂ ਅਜਿਹੇ ਸਵੈਟਰਾਂ ਦੇ ਆਰਡਰ ਮਿਲ ਰਹੇ ਨੇ। ਉਹਨਾਂ ਇਹ ਵੀ ਦੱਸਿਆ ਕਿ ਇਹ ਸਵੈਟਰ ਬਿਨਾਂ ਕਿਸੇ ਲਾਭ ਹਾਨੀ ਤੋਂ ਬਣਾਏ ਅਤੇ ਸਪਲਾਈ ਕੀਤੇ ਜਾ ਰਹੇ ਨੇ।
ਜਿਸ ਤਰ੍ਹਾਂ ਕਿ ਸਾਰਾ ਦੇਸ਼ ਸ਼੍ਰੀ ਰਾਮ ਜੀ ਦੇ ਮੰਦਿਰ ਲਈ ਬਹੁਤ ਕੁਝ ਕਰ ਰਿਹਾ, ਸਾਡੇ ਵੱਲੋਂ ਵੀ ਅਸੀਂ ਜੋ ਕੰਮ ਕਰਦੇ ਹਾਂ, ਜੋ ਸਾਡਾ ਕੀਤਾ ਵਾ, ਉਹਦੇ ਅਕੋਰਡਿੰਗ ਅਸੀਂ ਵੀ ਇੱਕ ਛੋਟਾ ਜਿਹਾ ਉਪਰਾਲਾ ਕੀਤਾ। ਇਹ ਕਿਰਪਾ ਹੋਈ ਹੈ ਭਗਵਾਨ ਰਾਮ ਜੀ ਦੀ, ਮਾਤਾ ਰਾਣੀ ਦੀ, ਮੇਰੇ ਉੱਪਰ ਕਿਰਪਾ ਹੋਈ ਹੈ। ਪਰਮ ਸੁਭਾਗਿਆਸ਼ਾਲੀ ਹਾਂ ਮੈਂ ਕਿ ਇਹ ਵਸਤਰ ਮੇਰੇ ਹੱਥੋਂ ਤਿਆਰ ਹੋਇਆ। ਇਹਦੇ ਵਿੱਚ ਬਹੁਤ ਵਧੀਆ ਧਾਗਾ ਲਗਾਇਆ ਗਿਆ ਹੈ ਅਤੇ ਇਸ ਪੀਸ ਦਾ ਜੇ ਔਡਰ ਆਉਂਦਾ ਹੈ ਤਾਂ ਲੁਧਿਆਣੇ ਦੀ ਪੂਰੀ ਇੰਡਸਟਰੀ ਨੂੰ ਇਹ ਬਹੁਤ ਜ਼ਿਆਦਾ ਕਾਮਯਾਬੀ ਮਿਲੂਗੀ।